ਜਗਦੀਪ ਕੌਰ, ਮੈਂ ਕੌੜੀ ਪਿੰਡ ਦੀ ਸਰਪੰਚ ਹਾਂ। ਡੀਆਈਜੀ ਮੈਮ ਨੂੰ ਮਿਲ ਕੇ ਅਸੀਂ ਇਹੀ ਰਿਕੁਐਸਟ ਕੀਤੀ ਆ ਵੀ ਅਸੀਂ ਜੋ ਇਲੈਕਸ਼ਨ ਪਹਿਲਾਂ ਲੜੇ ਸੀ, ਜਦੋਂ ਇਹ ਸਰਪੰਚ ਬਣਨ ਤੋਂ ਪਹਿਲਾਂ ਮੇਰਾ ਇੱਕੋ ਹੀ ਅਸੀਂ ਮੋਟਿਵ ਰੱਖਿਆ ਸੀ ਵੀ ਅਸੀਂ ਜੋ ਵੀ ਨਸ਼ੇ ਵਿੱਚ ਫੜੇ ਜਾਣਗੇ ਜਾਂ ਜੋ ਵੀ ਚੋਰੀ ਵਿੱਚ ਕਿਸੇ ਵੀ ਤਰ੍ਹਾਂ ਦੇ ਗਲਤ ਕੰਮ ਵਿੱਚ ਜਾਂਦੇ, ਅਸੀਂ ਉਹਨਾਂ ਦੇ ਨਾਲ ਪੁਲਿਸ ਸਟੇਸ਼ਨ ਨਹੀਂ ਜਾਣਾ, ਸਾਡੀ ਪੰਚਾਇਤ ਉਹਨਾਂ ਦੀ ਹੈਲਪ ਨਹੀਂ ਕਰੂਗੀ। ਅਸੀਂ ਉਹ ਚੀਜ਼ 'ਤੇ ਕਾਇਮ ਆ। ਪਰ ਮੈਂ ਉਹੀ ਰਿਕੁਐਸਟ ਕੀਤੀ ਵੀ ਜਿਹੜੇ ਉਹਨਾਂ ਨੂੰ ਛੁਡਾਉਣ ਜਾਂਦੇ ਆ, ਅਗਰ ਕੋਈ ਇੱਦਾਂ ਦੇ ਕਿਸੇ ਵੀ ਚੀਜ਼ ਵਿੱਚ ਫਸ ਜਾਂਦਾ ਤੇ ਉਹ ਸਾਡੇ ਪਿੰਡ 'ਚ ਕੁਝ ਹੈਗੇ ਨੇ ਜੋ ਉਹਨਾਂ ਨੂੰ ਛੁਡਾਉਣ ਲਈ ਚਲੇ ਜਾਂਦੇ ਆ। ਡੀਆਈਜੀ ਮੈਮ ਨੂੰ ਇਹੀ ਰਿਕੁਐਸਟ ਕੀਤੀ ਆ ਵੀ ਉਹਨਾਂ ਨੂੰ ਉੱਥੋਂ ਰੋਕਿਆ ਜਾਵੇ ਵੀ ਅਸੀਂ ਜੇ ਤੁਹਾਡੀ ਮੌਜੂਦਾ ਪੰਚਾਇਤ ਆਊਗੀ ਤਾਂ ਇਹਨਾਂ ਦੇ ਅੱਗੇ ਕੋਈ ਕਾਰਵਾਈ ਹੋਊਗੀ, ਅਦਰਵਾਈਜ਼ ਅਸੀਂ ਇਹਨਾਂ ਨੂੰ ਛੱਡਦੇ ਨਹੀਂ।
ਤੁਸੀਂ ਫੜਾਏ ਸੀ ਕੁਛ?
ਨਹੀਂ, ਫੜਾਏ ਅਸੀਂ ਕੋਈ ਨਹੀਂ, ਕਿਉਂਕਿ ਆਲਰੇਡੀ ਲਿਸਟ ਆ ਉਹਨਾਂ ਕੋਲ, SHO ਸਾਹਿਬ ਕੋਲ। ਇਹ ਤਾਂ ਪੁਰਾਣੇ ਆ, ਕਿਉਂਕਿ ਮੈਨੂੰ ਤਾਂ ਥੋੜ੍ਹਾ ਟਾਈਮ ਹੋਇਆ ਪਿੰਡ 'ਚ ਆਈ ਨੂੰ।
ਤੁਹਾਡੇ ਪਿੰਡ ਦੇ? ਓਕੇ, ਤੁਹਾਡੇ ਪਿੰਡ ਦੇ ਜਾਣੀ ਕਿ ਹੈਗੇ ਸਪਲਾਇਰ ਹੈਗੇ ਨੇ?
ਬਟ ਹਾਂਜੀ ਹਾਂਜੀ, ਹੈਗੇ ਨੇ, ਖਾਣ ਵਾਲੇ ਵੀ ਹੈਗੇ ਨੇ, ਪਰ ਉਹ ਬਹੁਤ ਪੁਰਾਣੀ ਲਿਸਟ ਉਹਨਾਂ ਕੋਲ ਆਲਰੇਡੀ ਹੈਗੀ ਆ, ਸਾਨੂੰ ਕੁਝ ਦੱਸਣ ਦੀ ਜ਼ਰੂਰਤ ਨਹੀਂ ਉਹਨਾਂ ਨੂੰ।
ਹੁਣ ਤੱਕ ਕਾਰਵਾਈ ਕੀਤੀ ਪੁਲਿਸ ਨੇ ਉਹਨਾਂ ਤੇ?
ਹਾਂਜੀ, ਕਾਫੀ ਦਿਨ ਪਹਿਲਾਂ ਚੈਕਿੰਗ ਵੀ ਹੋਈ ਆ, ਕਿਉਂਕਿ ਲੋਕਾਂ ਨੂੰ ਵੈਸੇ ਹੀ ਡਰ ਪੈ ਗਿਆ ਜਦੋਂ ਬਾਕੀ ਜਗ੍ਹਾ 'ਤੇ ਇਹ ਚੀਜ਼ਾਂ ਹੋ ਗਈਆਂ ਸੀ, CM ਸਾਹਿਬ ਨੇ ਆਪਣਾ ਐਕਸ਼ਨ ਲੈ ਲਿਆ ਸੀ, ਤਾਂ ਉਹ ਡਰ ਤੋਂ ਉਹਨਾਂ ਨੇ ਉਹ ਚੀਜ਼ ਤਾਂ ਬੰਦ ਕਰਤੀ। ਔਰ ਈਵਨ ਆਊਟਸਾਈਡਰਸ ਵੀ ਬਹੁਤ ਘੱਟ ਗਏ ਸਾਡੇ ਪਿੰਡ 'ਚ। ਜਿਸ ਤਰ੍ਹਾਂ ਪਹਿਲਾਂ ਬਹੁਤ ਖੜ੍ਹੇ ਹੁੰਦੇ ਸੀ ਮੋੜਾਂ 'ਤੇ, ਜਦੋਂ ਅਸੀਂ ਸਰਪੰਚ ਬਣ ਗਏ ਉਹ ਵੈਸੇ ਉਦੋਂ ਵੀ ਘੱਟ ਗਏ ਸੀ। ਪਰ ਹੁਣ ਜਿਵੇਂ ਆਪਾਂ ਕਹਿ ਸਕਦੇ ਪਿੰਡ ਖੇਤਾਂ ਵਿੱਚ ਹੋਣ ਜਾਂ ਕਿਤੇ ਹੋਰ ਮੀਟਿੰਗ ਕਰਦੇ ਹੋਣ, ਉਹ ਆਪਾਂ ਕਹਿ ਨਹੀਂ ਸਕਦੇ। ਉਹਦੇ ਲਈ ਥੋੜ੍ਹਾ ਹੋਰ ਆਪਾਂ ਨੂੰ ਪੁਲਿਸ ਫੋਰਸ ਦੀ ਜ਼ਰੂਰਤ ਆ ਅਤੇ ਲੋਕਾਂ ਨੂੰ ਇਸ ਚੀਜ਼ ਵਿੱਚ ਹੈਲਪ ਕਰਨ ਦੀ ਜ਼ਰੂਰਤ ਆ।
ਸਰਕਾਰ ਦਾ ਨਸ਼ੇ ਵਿਰੁੱਧ ਯੁੱਧ ਹੈ ਜਿਹੜਾ, ਕਿੱਦਾਂ ਦੀ ਮੁਹਿੰਮ ਹੈ ਜਿਹੜੀ ਚੱਲ ਰਹੀ ਆ?
ਹਾਂਜੀ ਜੀ, ਬਹੁਤ ਵਧੀਆ, 100%। ਮਤਲਬ ਅੱਜ ਤੱਕ ਕਿਸੇ ਨੇ ਇੱਦਾਂ ਦਾ ਕੁਛ ਕੀਤਾ ਹੀ ਨਹੀਂ। ਮਤਲਬ ਪੰਜਾਬ ਨੂੰ ਬਰਬਾਦ ਕਰਨ ਵਿੱਚ ਬਹੁਤ ਲੋਕ ਹੈਗੇ ਨੇ, ਤੁਹਾਨੂੰ ਤਾਂ ਮੇਰੇ ਨਾਲੋਂ ਵੱਧ ਪਤਾ ਹੋਏਗਾ ਵੀ ਕਿੰਨੇ ਤੁਸੀਂ ਬੋਲ ਸਕਦੇ ਹੋ ਨਾਮ ਉਹਨਾਂ ਦੇ, ਪਰ ਜੋ ਪੰਜਾਬ ਨੂੰ ਬਚਾਉਣ ਵਾਲੇ ਉਹ ਸਿਰਫ CM ਸਾਹਿਬ ਨੇ, ਸ਼੍ਰੀ ਭਗਵੰਤ ਮਾਨ ਜੀ। ਉਹਨਾਂ ਨੇ ਜੋ ਵੀ ਇਹ ਮੁਹਿੰਮ ਸ਼ੁਰੂ ਕੀਤੀ ਆ, ਇਹ ਬਹੁਤ ਪਹਿਲਾਂ ਕਰ ਦੇਣੀ ਚਾਹੀਦੀ ਸੀ। ਚਲੋ ਫਿਰ ਵੀ ਦੇਰ ਆਏ ਦਰੁਸਤ ਆਏ, ਅਤੇ ਕੰਮ ਬਹੁਤ ਵਧੀਆ ਚੱਲ ਰਿਹਾ ਸਰ।
ਅੱਜ ਪੁਲਿਸ ਜ਼ਿਲ੍ਹਾ ਖੰਨੇ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਵੱਖੋ ਵੱਖਰੇ ਪਿੰਡਾਂ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਵੱਡੇ ਪੈਮਾਨੇ ਤੇ ਸ਼ਾਮਲ ਹੋਏ ਨੇ। ਇਹਦੇ ਵਿੱਚ ਸਾਡੀ ਮਾਤਾ ਭੈਣਾਂ ਵੀ ਬਹੁਤ ਵੱਡੇ ਪੈਮਾਨੇ ਤੇ ਸ਼ਾਮਿਲ ਹੋਏ ਨੇ। ਇਹ ਸਾਰੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋਏ ਨੇ। ਖੰਨਾ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿਹਦੇ ਵਿੱਚ 376 ਵਿਲੇਜ ਡਿਫੈਂਸ ਕਮੇਟੀ ਨੇ, ਪਿੰਡਾਂ ਨੇ ਤੇ ਵਾਰਡ ਕਮੇਟੀਜ਼ ਨੇ ਸਹੁੰ ਚੁੱਕੀ ਹੈ ਕਿ ਉਹ ਆਪਣੇ ਆਪਣੇ ਏਰੀਆ ਦੇ ਵਿੱਚ ਨਾ ਨਸ਼ੇ ਨੂੰ ਵੜਨ ਦੇਣਗੇ, ਨਾ ਨਸ਼ਾ ਤਸਕਰਾਂ ਨੂੰ ਵੜਨ ਦੇਣਗੇ। ਨਸ਼ੇ ਨੂੰ ਖਤਮ ਕਰਨ ਲਈ ਉਹ ਪੰਜਾਬ ਪੁਲਿਸ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਜਿਹਦੇ ਲਈ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈ। ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਹੁਣ ਵੀ ਜਿਹੜੀ ਮਾਨਯੋਗ CM ਸਾਹਿਬ ਵੱਲੋਂ ਨਸ਼ੇ ਦੇ ਖਿਲਾਫ ਹੈਲਪਲਾਈਨ ਸ਼ੁਰੂ ਕੀਤੀ ਗਈ ਹੈ 9779100200, ਇਹਦੇ ਰਾਹੀਂ WhatsApp ਤੇ ਨਸ਼ੇ ਦੇ ਬਾਰੇ ਜੋ ਵੀ ਸੂਚਨਾ ਸਾਂਝੀ ਕੀਤੀ ਜਾਊਗੀ, ਉਹਦੇ ਤੇ ਐਕਸ਼ਨ ਹੋਊਗਾ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ ਤੇ ਇਹਨਾਂ ਦੀ ਪਹਿਚਾਨ ਜੋ ਵੀ ਇਨਫੋਰਮੇਸ਼ਨ ਦੇਣਗੇ ਉਹਨਾਂ ਦੀ ਪਹਿਚਾਨ ਗੁਪਤ ਰੱਖੀ ਜਾਊਗੀ। ਹੁਣ ਤੱਕ ਪਿਛਲੇ ਸਵਾ ਮਹੀਨੇ ਦੇ ਵਿੱਚ ਖੰਨਾ ਪੁਲਿਸ ਵੱਲੋਂ 150 ਤੋਂ ਵੱਧ ਨਸ਼ਾ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ।
25 ਤੋਂ ਵੱਧ ਤਸਕਰਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਤੇ 7 ਤਸਕਰ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ, ਉਹ ਡਿਮੋਲਿਸ਼ ਕੀਤੇ ਗਏ ਸਿਵਲ ਪ੍ਰਸ਼ਾਸਨ ਦੀ ਮਦਦ ਦੇ ਨਾਲ। ਇਸ ਤਰੀਕੇ ਦੀ ਸਖਤ ਕਾਰਵਾਈ ਅੱਗੇ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅੱਗੇ ਜਾਰੀ ਰਹੂਗੀ। ਤੇ ਅੱਜ ਜਿਹੜੇ ਸਾਰੇ ਪਿੰਡਾਂ ਦੇ ਲੋਕ ਇੱਥੇ ਆਏ ਨੇ, ਵਾਰਡਾਂ ਦੇ ਲੋਕ ਇੱਥੇ ਆਏ ਨੇ ਤੇ ਨਸ਼ਿਆਂ ਦੇ ਖਿਲਾਫ ਇਸ ਲੜਾਈ ਦੇ ਵਿੱਚ ਆਪਣੀ ਸਾਂਝ ਪਾ ਰਹੇ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਫਿਰ ਇੱਕ ਵਾਰ ਧੰਨਵਾਦ ਕਰਦੀ ਹਾਂ।